ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਵਾਰ ਫਿਰ ਤੋਂ ਤੁਹਾਨੂੰ ਦੱਸ ਦਈਏ, ਰਾਤੀ ਤਕਰੀਬਨ ਮੀਂਹ ਸ਼ੁਰੂ ਹੋਇਆ ਸੀ, ਉਹਦੇ ਨਾਲ ਜਿਹੜਾ ਮੀਂਹ ਦੇ ਨਾਲ ਜਿਹੜਾ ਪ੍ਰੇਮਪੁਰਾ ਬਿਲਕੁਲ ਫਿਰ ਭਰ ਗਿਆ। ਆਹ ਦੇਖੋ ਜਿਹੜਾ ਨੌਜਵਾਨ ਆ ਰਿਹਾ, ਤੇ ਕਾਫੀ ਮੀਂਹ ਪੈਣ ਦੇ ਨਾਲ ਫਗਵਾੜਾ ਦੇ ਵਿੱਚ ਇੱਕ ਵਾਰ ਫਿਰ ਤੋਂ ਭਰੀਆਂ ਸੜਕਾਂ। ਆਹ ਦੇਖੋ ਗੱਡੀ ਜਾ ਰਹੀ ਆ, ਆਹ ਤੁਹਾਨੂੰ ਦਿਖਾਉਂਦੇ ਆ। ਦੇਖੋ, ਇਹ ਸਾਰਾ ਬਾਰਿਸ਼ ਦੇ ਕਾਰਨ ਹੀ ਮਤਲਬ ਪਾਣੀ ਜਿਹੜਾ ਖੜਾ ਆ, ਕੁਝ ਸਮੇਂ ਬਾਅਦ ਨਿਕਲ ਜਾਊਗਾ ਪਾਣੀ। ਇਹ ਜਿਹੜੇ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਪ੍ਰੇਮਪੁਰੇ ਦੀਆਂ, ਅਸੀਂ ਤੁਹਾਨੂੰ ਦੂਸਰੀ ਸਾਈਡ ਫਗਵਾੜੇ ਦੀ ਦਿਖਾਣੇ ਆ। ਇਹ ਹੈਗਾ ਜੀ ਹਸਪੀਟਲ ਤਾਂ ਬਹੁਤ ਹੈ ਇੱਥੇ, ਤੇ ਹਸਪੀਟਲਾਂ ਦੇ ਮੋਹਰੇ ਦੇਖੋ ਪਾਣੀ ਕਿੰਨਾ ਖੜਾ। ਜਿਹੜੀ ਦੂਸਰੀ ਸਾਈਡ ਆ, ਅਸੀਂ ਅੰਦਰ ਨਹੀਂ ਜਾ ਸਕਦੇ, ਪਾਣੀ ਬਹੁਤ ਜ਼ਿਆਦਾ ਆ। ਤੇ ਉੱਥੇ ਮੇਰਾ ਖਿਆਲ ਆ ਵੀ ਅੱਧੀ ਗੱਡੀ ਜਿਹੜੀ ਆ ਪਾਣੀ 'ਚ ਡੁੱਬ ਜਾਂਦੀ ਆ। ਜੇ ਇਸ ਤਰ੍ਹਾਂ ਬਰਸਾਤ ਚੱਲਦੀ ਰਹੇ, ਪਾਣੀ ਕਾਫੀ ਹੋ ਸਕਦਾ। ਆ ਦੇਖੋ ਗੱਡੀਆਂ ਆ ਰਹੀਆਂ। ਆ ਜਿਹੜਾ ਮੀਂਹ ਆ, ਉਹ ਦੇਖੋ ਗੱਡੀ ਆ ਰਹੀ ਨਾ, ਉਹ ਦੇਖੋ ਇਹ ਆ। ਅਸੀਂ ਉਧਰ ਤਾਂ ਨਹੀਂ ਜਾ ਸਕਦੇ ਕਿ ਪਾਣੀ ਉਧਰ ਬਹੁਤ ਜ਼ਿਆਦਾ ਹੈ। ਆਹ ਦੇਖੋ ਗੱਡੀਆਂ ਨਿਕਲ ਰਹੀਆਂ। ਹਾਂਜੀ, ਆਹ ਜਿਹੜਾ ਤੁਹਾਨੂੰ ਏਰੀਆ ਦਿਖਾਉਂਦੇ ਆ ਫਗਵਾੜੇ ਦਾ, ਦੇਖੋ ਪਾਣੀ ਪਾਣੀ ਕਿੱਦਾਂ ਜਲ ਥਲ ਹੋਇਆ ਪਿਆ। ਇੱਧਰੋਂ ਕੋਈ ਗੱਡੀ ਆ ਰਹੀ ਹੈ, ਤੁਹਾਨੂੰ ਉਹ ਵੀ ਦਿਖਾਉਂਦੇ ਆ। ਦੇਖੋ,
ਆ ਤੇਰੇ ਸਾਡੇ ਹੱਡ ਬੂਟ
ਦੇਖੋ ਕੱਲ ਰਾਤੀ ਬਾਰਾਂ ਕੁ ਵਜੇ ਮੀਂਹ ਸ਼ੁਰੂ ਹੋਇਆ, ਉਹਦੇ ਨਾਲ ਜਿਹੜੀਆਂ ਸੜਕਾਂ ਜਿਹੜੀਆਂ ਆ ਭਰ ਚੁੱਕੀਆਂ।
ਡੱਬਾ ਆ। ਉਹ ਭੈਣ ਦੀ।
ਲਓ ਜੀ, ਇਹ ਆ ਸੜਕਾਂ ਫਗਵਾੜੇ ਦੀਆਂ। ਆਹ ਦੇਖੋ, ਕੁਛ ਹੀ ਮੀਂਹ ਪੈਣ ਤੇ ਆਪਾਂ ਕੁਛ ਨਹੀਂ ਕਹਿ ਸਕਦੇ। ਕਾਫੀ ਮੀਂਹ ਪੈਣ ਤੇ ਸੜਕਾਂ ਜਿਹੜੀਆਂ ਫਗਵਾੜੇ ਦੀਆਂ ਪਾਣੀ ਨਾਲ ਭਰ ਚੁੱਕੀਆਂ। ਤਾਂ ਬਾਰਿਸ਼ ਦੇ ਕਾਰਨ ਫਗਵਾੜੇ ਨਾਲ ਇਸੇ ਤਰ੍ਹਾਂ ਹੁੰਦਾ, ਆਪਾਂ ਕਿਸੇ ਨੂੰ ਕੋਈ ਦੋਸ਼ ਨਹੀਂ ਦੇ ਸਕਦੇ। ਤਾਂ ਜਿਹੜਾ ਸੜਕਾਂ ਆ, ਜਦੋਂ ਮੀਂਹ ਪੈਂਦੇ ਆ ਤਾਂ ਪਾਣੀ ਖੜਦਾ ਹੀ ਖੜਦਾ ਕੁਛ ਟਾਈਮ ਦੇ, ਫਿਰ ਆਹਿਸਤਾ ਆਹਿਸਤਾ ਨਿਕਲ ਜਾਂਦਾ। ਉਹਦੀਆਂ ਜਿਹੜੀਆਂ ਤਸਵੀਰਾਂ ਅੱਜ ਤੁਹਾਨੂੰ ਦਿਖਾ ਰਹੇ ਆ। ਦੇਖੋ, ਆ ਲਓ, ਇੱਕ ਆਟੋ ਵੀ ਆ ਰਿਹਾ ਦੇਖੋ।